ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬਹੁਤ ਹੱਦ ਤੱਕ ਪੰਜਾਬ ਦਾ ਮੌਸਮ ਸਾਫ਼ ਹੈ ਜੀ। ਸਵੇਰ ਤੋਂ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਕੜਾਕੇ ਦੀ ਧੁੱਪ ਦੇਖੀ ਗਈ ਹੈ। ਮੀਂਹ ਨਾ ਮਾਤਰ ਦੇ ਬਰਾਬਰ ਦੇਖਿਆ ਗਿਆ। ਸੰਗਰੂਰ, ਧੂਰੀ ਦੇ ਨੇੜੇ ਤੇੜੇ ਥੋੜ੍ਹਾ ਬਹੁਤਾ ਵਰਖਾ ਸ਼ਾਮ ਦੇ ਸਮੇਂ ਹੋਈ ਹੈ। ਜਿਵੇਂ ਕਿ ਤੁਹਾਨੂੰ ਅਸੀਂ ਦੁਪਹਿਰ ਦੀ ਅਪਡੇਟ ਵਿੱਚ ਦੱਸਿਆ ਸੀ, ਲਗਭਗ ਉਸੇ ਤਰੀਕੇ ਨਾਲ ਹਲਕੀ ਦਰਮਿਆਨੀ ਵਰਖਾ ਦੇਖੀ ਦੇ ਵਿੱਚ ਆਈ ਹੈ ਜੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤੇ ਅੱਜ ਰਾਤ ਦੀ ਅਗਰ ਗੱਲ ਕਰੀ ਜਾਵੇ ਤਾਂ ਓਵਰਆਲ ਕੰਡੀਸ਼ਨਾਂ ਸਹੀ ਨੇ, ਮੌਸਮ ਸਾਫ਼ ਹੀ ਹੈ, ਜ਼ਿਆਦਾਤਰ ਬੱਦਲਵਾਈ ਆਉਂਦੀ ਜਾਂਦੀ ਰਹੇਗੀ। ਇੱਕ ਹਲਕੀ ਬੱਦਲਵਾਈ ਚੰਡੀਗੜ੍ਹ ਤੋਂ ਨੇੜੇ ਤੇੜੇ ਐਂਟਰ ਕਰ ਰਹੀ ਹੈ ਜੀ ਪੰਜਾਬ ਦੇ ਵਿੱਚ। ਫਿਲਹਾਲ ਇਹ ਚੰਡੀਗੜ੍ਹ ਵਿੱਚ ਥੋੜ੍ਹਾ ਜਿਹਾ ਇਹਦਾ ਅਸਰ ਘੱਟ ਹੈ, ਰੂਪਨਗਰ ਦੇ ਨੇੜੇ ਤੇੜੇ ਇਹ ਬਣਦੀ ਹੋਈ ਦਿਖਾਈ ਦੇ ਰਹੀ ਹੈ ਹਿਮਾਚਲ ਦੇ ਵੱਲ। ਇਹਦੇ ਵਿੱਚ ਮੇਨ ਤੌਰ 'ਤੇ ਜਿਹੜੇ ਸ਼ਹਿਰ ਆਉਣਗੇ ਉਹ ਥੋੜ੍ਹਾ ਜਿਹਾ ਕੁਰਾਲੀ ਦਾ ਹਿੱਸਾ ਜੀ, ਰੋਪੜ ਸ਼ਹਿਰ ਦਾ ਹਿੱਸਾ ਤੇ ਥੋੜ੍ਹਾ ਬਹੁਤਾ ਅਗਰ ਗੱਲ ਕਰੀਏ ਤਾਂ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਇਹ ਹਿੱਸਾ ਆ ਸਕਦਾ ਹੈ ਜੀ ਇਹਦੇ ਵਿੱਚ। ਤੇ ਕੋਈ ਵੱਡੀ ਕਾਰਵਾਈ ਦੀ ਉਮੀਦ ਨਹੀਂ ਹੈ। ਇਹ ਇੱਕ ਹਲਕੀ ਦਰਮਿਆਨੀ ਬੱਦਲਵਾਈ ਹੇਠਲੇ ਪਾਸੇ ਬਣੀ ਹੋਈ ਹੈ, ਜੋ ਤੜਕੇ ਸਵੇਰੇ ਪੰਜਾਬ ਦੇ ਵਿੱਚ ਬਠਿੰਡੇ ਤੋਂ, ਮਾਨਸੇ ਤੋਂ ਹੁੰਦੀ ਹੋਈ, ਮੁਕਤਸਰ ਸਾਹਿਬ ਦੀ ਗੱਲ ਕਰ ਲਈਏ ਜਾਂ ਬਰਨਾਲੇ ਤੋਂ, ਮੋਗੇ ਤੋਂ ਹੁੰਦੀ ਹੋਈ ਤਰਨਤਾਰਨ ਤੇ ਅੰਮ੍ਰਿਤਸਰ ਦੇ ਵੱਲ ਇਸ ਦੀ ਕੂਚ ਹੁੰਦੀ ਦਿਖਾਈ ਦੇ ਸਕਦੀ ਹੈ। ਇਹਨਾਂ ਇਲਾਕੇ ਵਿੱਚ ਹਲਕਾ ਦਰਮਿਆਨੀ ਵਰਖਾ ਸਵੇਰ ਦੇ ਸਮੇਂ ਹੋ ਸਕਦੀ ਹੈ। ਗੱਲ ਕਰੀਏ ਤਾਪਮਾਨ ਦੀ ਤਾਂ ਐਵਰੇਜ ਤਾਪਮਾਨ ਜਿਹੜੇ ਅੱਜ ਨੇ ਪੰਜਾਬ ਦੇ ਵਿੱਚ, ਉਹ ਲਗਭਗ ਰਾਤ ਦੇ ਸਮੇਂ 25 ਕੁ ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣਗੇ। ਠੰਡ ਦਾ ਹੀ ਮਾਹੌਲ ਹੈ, ਕੋਈ ਤਗੜੀ ਕਾਰਵਾਈ ਨਹੀਂ ਹੈ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਕਿ ਅੱਜ ਦਾ ਲਾਈਵ ਕਿੰਨੇ ਵਜੇ ਕੀਤਾ ਜਾਵੇ। ਮੇਨਲੀ ਕਮੈਂਟ ਆਏ ਨੇ 8 ਵਜੇ ਤੱਕ ਦਾ ਲਾਈਵ ਕੀਤਾ ਜਾਵੇ ਜੀ। ਤੇ ਕੋਸ਼ਿਸ਼ ਕਰਾਂਗੇ 1 ਤੋਂ 1.5 ਘੰਟੇ ਦਾ ਲਾਈਵ ਕਰੀਏ, ਜਿਹਦੇ ਵਿੱਚ ਆਉਂਦੇ ਦਿਨਾਂ ਦੀ ਜਿਹੜੀ ਅਪਡੇਟ ਹੈ ਉਹ ਸਾਂਝੀ ਕੀਤੀ ਜਾਵੇਗੀ ਤੁਹਾਡੇ ਤਾਈਂ ਕਿ ਕਿਹੜੇ ਕਿਹੜੇ ਦਿਨ ਕਿਵੇਂ ਕਿਵੇਂ ਦੇ ਹਾਲਾਤ ਨੇ। ਬਾਕੀ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਇਸ ਤੋਂ ਇਲਾਵਾ ਮੌਸਮ ਦੇ ਹੁਣ ਗੱਲ ਕੀਤੀ ਜਾਵੇ ਤਾਂ ਦਰਿਆਵਾਂ ਦਾ ਪੱਧਰ ਥੋੜ੍ਹਾ ਜਿਹਾ ਪਾਣੀ ਦਾ ਘਟਿਆ ਹੈ, ਕਿਉਂਕਿ ਹਿਮਾਚਲ ਵਿੱਚ ਵੀ ਵਰਖਾ ਘੱਟ ਹੋਈ ਹੈ। ਤੇ ਹੁਣ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਹਾਲਾਤ ਨੇ। ਅੱਜ ਤੇ ਕੱਲ੍ਹ ਵਰਖਾ ਘੱਟ ਸੀਗੀ, ਜਿਵੇਂ ਕਿ ਤੁਹਾਨੂੰ ਦੇਖਿਆ ਹੀ ਹੈ ਕਿ 27 ਅਤੇ 28 ਤਰੀਕ ਨੂੰ ਵਰਖਾ ਘੱਟ ਹੈ, 28 ਨੂੰ ਵੀ ਥੋੜ੍ਹੀ ਜਿਹੀ ਉਮੀਦ ਘੱਟ ਹੈ ਮੀਂਹ ਦੀ। ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਲਾਈਵ ਦੇ ਵਿੱਚ ਆ ਜਾਓ ਜੀ ਜਲਦ ਤੋਂ ਜਲਦ, 8, 8:15 ਦੇ ਵਿੱਚ ਆਪਾਂ ਲਾਈਵ ਸ਼ੁਰੂ ਕਰਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।